ਹਾਂਜੀ ਦੋਸਤੋ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? Allrounder YouTube channel ਤੇ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਅਸੀਂ ਕਣਕ ਬਾਰੇ ਦੱਸਾਂਗੇ, ਢੋਲਾਂ 'ਚ ਪਾਉਣ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਬਾਈ। ਘੱਟੋ ਘੱਟ ਮੈਨੂੰ ਲੱਗਦਾ ਅੱਜ ਉਨੱਤੀ ਤਰੀਕ ਹੋ ਗਈ ਨਾ, ਉਨੱਤੀ, ਸਾਡੀ ਕਣਕ ਪੰਦਰਾਂ ਤਰੀਕ ਦੀ ਵੱਢੀ ਹੋਈ ਬਾਈ। ਦੇਖ ਲਓ, ਚੌਦਾਂ ਪੰਦਰਾਂ ਦਿਨ ਨਾ ਸਾਨੇ ਸ਼ੈੱਡ ਥੱਲੇ ਕਣਕ ਐਂ ਪਾ ਰੱਖੀ ਆ ਹਵਾ 'ਚ ਖੁੱਲ੍ਹੀ, ਪੂਰੀ ਠੰਡੀ ਕਰ ਲਈ ਕਣਕ। ਵਿੱਚ ਲੋਕ ਯਾਰ ਪੱਖਾ ਲਾਉਂਦੇ ਨੇ ਬਾਈ, ਵਿੱਚ ਨਹੀਂ ਲਾਉਂਦੇ, ਪਰ ਅਸੀਂ ਤਾਂ ਲਾਉਂਦੇ ਹਾਂ ਯਾਰ। ਆਹ ਦੇਖੋ, ਇਹ ਸਾਰਾ ਪੱਖਾ ਲਾ ਰਹੇ ਹਾਂ। ਜਿੰਨਾ ਕੂੜ ਕਬਾੜ ਜਾਂ ਫੂਸ ਕੁੰਡੀਆਂ ਸਾਰੀਆਂ ਦੇਖੋ ਨਿਕਲ ਗਈਆਂ ਹਨਾ। ਚਲੋ ਇਹਨੂੰ ਦੁਬਾਰਾ ਪੱਖਾ ਲਾ ਕੇ ਜਿਹੜਾ ਨਿਕਲਿਆ ਮੱਝਾਂ ਦੇ ਦਾਣੇ ਦੇ ਕੰਮ ਆਜੂ। ਖੜੀਆਂ ਨੇ ਰਾਣੀਆਂ ਸੁੰਦਰੀਆਂ ਬਾਬੇ ਦੀ ਕਿਰਪਾ ਨਾਲ। ਆਹ ਦੇਖੋ ਮਿੱਤਰੋ, ਪੱਖਾ ਲਾਉਣ ਤੋਂ ਬਾਅਦ ਕਣਕ ਦੀ ਸਫਾਈ ਫੁੱਲ ਆ ਗਈ ਹੈ ਨਾ। ਮਾੜੀ ਮੋਟੀ ਕੁੰਡੀ ਆ ਬਈ, ਆਹ ਰੜਕਾ ਰੱਖਿਆ ਪਿਆ ਇੱਧਰ, ਮਾਰਦਾ ਹੁਣ ਪਾਉਣ ਵੇਲੇ ਕਣਕ ਯਾਰ। ਪਰ ਇੱਕ ਗੱਲ ਦੱਸਦਾ ਤੁਹਾਨੂੰ ਮੈਂ, ਬਾਕੀ ਤੁਹਾਡੇ ਸਭ ਦੇ ਆਪਣੇ ਆਪਣੇ ਤਜਰਬੇ ਨੇ ਬਈ, ਸਾਡਾ ਤਜਰਬਾ ਤਾਂ ਆਹੀ ਹੈ, ਘੱਟੋ ਘੱਟ ਚੌਦਾਂ ਤੋਂ ਪੰਦਰਾਂ ਦਿਨ ਕਣਕ ਨੂੰ ਐਨ ਠੰਡੀ ਕਰਕੇ ਪਾਓ ਬਾਈ, ਸੁਰਸਰੀ ਨਹੀਂ ਲੱਗਦੀ ਕਣਕ ਨੂੰ ਕਦੇ ਵੀ। ਸਾਡੇ ਤਾਂ ਬਾਈ ਕਈ ਸਾਲਾਂ ਦਾ ਤਜਰਬਾ, ਠੰਡੀ ਕਰਕੇ ਪਾਉਂਦੇ ਹਾਂ, ਸੁਰਸਰੀ ਨਹੀਂ ਲੱਗਦੀ ਬਾਈ। ਇੱਕ ਗੱਲ ਸਭ ਤੋਂ ਵਧੀਆ ਯਾਰ ਹੋਰ ਤੁਹਾਨੂੰ ਦੱਸਦਾ ਮੈਂ, ਜਿਵੇਂ ਅਸੀਂ ਤਾਂ ਤਿੰਨ ਢੋਲ ਰੱਖਦੇ ਨੇ ਬਾਈ ਬਾਈ ਦਸ ਦਸ ਕੁਇੰਟਲ ਦਾ ਢੋਲ ਹੈ ਇਹ। ਦਸ ਦਸ ਕੁਇੰਟਲ ਦਾ ਢੋਲ ਹੋਣ ਦੇ ਬਾਵਜੂਦ ਨਾ ਬਾਈ, ਜਿਹੜੀ ਸਭ ਤੋਂ ਘੈਂਟ ਗੱਲ ਹੈ, ਇਹਨੂੰ ਧੁੱਪ 'ਚ ਰੱਖੋ ਯਾਰ ਘੱਟੋ ਘੱਟ ਦਸ ਦਿਨ। ਅਸੀਂ ਬਾਈ ਕਈ ਦਿਨ ਖੜ੍ਹੇ ਕਰਕੇ ਰੱਖੇ ਨੇ ਇਹਨਾਂ ਨੂੰ, ਹੁਣ ਤਿੰਨ ਚਾਰ ਦਿਨ ਹੋ ਗਏ ਪਾ ਰੱਖੇ ਨੇ, ਕਿਉਂਕਿ ਜਿਹੜੇ ਸਾਰੀ ਧੁੱਪ ਨਾ ਥੱਲੇ ਨੂੰ ਉੱਪਰੋਂ ਸਾਰੀ ਲੱਗੇ ਯਾਰ, ਢੋਲ 'ਚ ਜਮੀ ਸਿੱਲ ਨਾ ਹੋਣੀ ਚਾਹੀਦੀ। ਪੂਰਾ ਸਟੀਲ ਆ ਵੈਸੇ ਤਾਂ ਆਪੇ ਰੜ ਜਾਂਦਾ। ਇੱਕ ਗੱਲ ਹੋਰ ਆ ਨਾ ਬਾਈ ਯਾਰ, ਵੀ ਆਪਾਂ ਕਣਕ ਘਰਾਂ ਤਾਰਦੇ ਹਾਂ, ਥੱਲੇ ਯਾਰ ਪੱਲੀ ਜ਼ਰੂਰ ਵਿਛਾਇਓ ਯਾਰ, ਕਿਉਂਕਿ ਫਰਸ਼ ਸਿੱਲ ਛੱਡ ਜਾਂਦਾ। ਪੱਲੀ ਵਿਛਣ ਨਾਲ ਬਹੁਤ ਫਰਕ ਰਹਿੰਦਾ ਯਾਰ, ਆਪਣੇ ਲਈ ਬਹੁਤ ਫਾਇਦੇਮੰਦ ਰਹਿੰਦੀ ਹੈ ਪੱਲੀ ਹੇਠਾਂ। ਬਾਕੀ ਰੇਤੇ ਮਿੱਟੀ ਘੱਟੇ ਤੋਂ ਬਚ ਜਾਂਦਾ ਨਾ, ਫਾਇਦਾ ਰਹਿੰਦਾ ਯਾਰ। ਮਿੱਤਰੋ, ਕਣਕ ਪਾਉਣ ਲੱਗਾ ਢੋਲ 'ਚ, ਆਹ ਕੁੰਡੀਆਂ ਸਾਰੀਆਂ ਨਤੀਸ਼ ਨੇ ਤਾਰਤੀਆਂ ਮਾਰ ਕੇ ਰੱਖ। ਨਾਲ ਵੀਡੀਓ ਜੁੜੇ ਰਹਿਣਾ। ਵਿੱਚ ਮੇਰੇ ਵੀਰ ਨਾ ਬਾਲਟੀਆਂ ਨਾਲ ਪਾਉਂਦੇ ਨੇ, ਚਲੋ ਉਹ ਵੀ ਠੀਕ ਆ ਜਿਹਨਾਂ ਦਾ ਵਜਨ ਨਹੀਂ ਚੱਕਣ ਦਾ, ਪਰ ਅਸੀਂ ਬਾਈ ਥੈਲੇ ਨਾਲ ਪਾਉਂਦੇ ਹਾਂ। ਥੈਲੇ ਨਾਲ ਯਾਰ ਆ ਦੇ ਪੰਦਰਾਂ ਤੋਂ ਵੀਹ ਕਿਲੋ ਦੇ ਵਿੱਚ ਆ ਜਾਂਦੀ ਆ, ਆਸਾਨੀ ਨਾਲ ਐਂ ਬੰਦਾ ਭਰ ਲੈਂਦਾ। ਅਤੀਸ਼ ਪਾ ਕੇ ਦਿਖਾ ਦੇ ਯਾਰ।
ਐਂ ਤਾਂ ਮੈਨੂੰ ਲੱਗਦਾ ਪੱਚੀ ਕਿਲੋ ਲੰਮਾ ਪਾ ਲਈ ਹੋਈ ਯਾਰ। ਆਹ ਦੇਖੋ, ਆਪਾਂ ਤਿੰਨੇ ਢੋਲ ਬਈ ਸਮਾਰ ਕੇ ਐਨ ਸਾਫ਼ ਕਰਕੇ ਨਾ ਲਾਈਨ ਚ ਲਾ ਕੇ ਖੜਾ ਦਿੱਤੇ। ਲੈ ਵਾਹਿਗੁਰੂ ਦੀ ਕਿਰਪਾ ਨਾਲ ਤੇ ਆਹ ਦੇਖੋ, ਐਂ ਥੱਲੇ ਰਾਈਟਾਂ ਰੱਖਦੇ ਤੇ। ਦੇਖੋ ਬਾਈ, ਜਿਵੇਂ ਕੁਆਂਟਲ ਕਹਣਾ ਕਣਕ ਪੈ ਗਈ ਆਪਣੇ ਢੋਲ ਦੇ ਵਿੱਚ ਇੱਕ ਚ। ਆਪਾਂ ਤਾਂ ਨਾ ਬਈ ਆਹ ਪਿਆ ਨਿੰਮ ਹਨਾ, ਜਿਵੇਂ ਕੁਆਂਟਲ ਕ ਪਾ ਕੇ ਹੁਣ ਪਾ ਦਾਂਗੇ, ਦੋ ਤਿੰਨ ਕੁਆਂਟਲ ਪਾ ਕੇ ਫੇਰ ਪਾ ਦਾਂਗੇ, ਦੋ ਤਿੰਨ ਕੁਆਂਟਲ ਪਾਏ ਤੋਂ ਬਾਅਦ ਫੇਰ ਪਾ ਦਾਂਗੇ, ਫਿਰ ਲਾਸਟ 'ਚ ਉੱਪਰ ਜਿੱਥੇ ਆਪਾਂ ਢੱਕਣ ਬੰਦ ਕਰਾਂਗੇ ਉੱਥੇ ਪਾ ਦਾਂਗੇ। ਤਾਂ ਨਿੰਮ ਪਾਉਂਦੇ ਆ ਬਈ ਆਪਾਂ, ਇੱਕ ਆ ਹੋਮ ਲਾਈਟ ਬਈ, ਸਿੰਖਾਂ ਦੀਆਂ ਡੱਬੀਆਂ ਪਾਉਂਦੇ ਆ, ਜਿਵੇਂ ਦੋ ਕੁ ਹੇਠਾਂ ਪਾਤੀਆਂ, ਦੋ ਤਿੰਨ ਕੁ ਗੱਬੇ ਪਾਤੀਆਂ, ਦੋ ਤਿੰਨ ਕੁ ਉੱਪਰ ਪਾਤੀਆਂ ਬਈ। ਬਈ ਆਪਾਂ ਤਾਂ ਆਹੀ ਤਜਰਬਾ ਵੀ ਆਹ ਚੀਜ਼ਾਂ ਪਾਓ ਤੇ ਢੋਲ ਨੂੰ ਬੰਦ ਕਰ ਦਿਓ ਯਾਰ, ਲੋੜ ਹੀ ਨਹੀਂ ਕਹਿੰਦਾ ਕਾਸੇ ਦੀ ਹੋਰ ਕਾਸੇ ਜ਼ਹਿਰ ਪਾਉਣ ਦੀ, ਸੁਸਰੀ ਨਹੀਂ ਪੈਂਦੀ ਯਾਰ ਤੁਹਾਡੇ। ਚਲੋ ਬਾਈ, ਜਿਹੜੇ ਪਾਉਂਦੇ ਨੇ ਜਿਹਨਾਂ ਦਾ ਜ਼ਿਆਦਾ ਹੈ ਨਾ, ਕਈ ਵਾਰੀ ਫੀਡ ਫੂਡ ਥੈਲੇ ਪੈ ਜਾਂਦੇ ਲਵੇ, ਉਹ ਪਾ ਦਿੰਦੇ ਨੇ। ਚਲੋ ਜੇ ਦਵਾਈ ਪਾਉਣੀ ਵੀ ਹੈ ਤਾਂ ਬਾਈ ਇੱਕ ਇੱਕ ਦੋ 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 ਤਿੰਨ ਕੁ ਗੋਲੀਆਂ ਪਾਓ ਢੋਲ 'ਚ ਬਸ, ਜੇ ਤੁਹਾਨੇ ਪਾਉਣੀ ਆ ਤਾਂ। ਆਹ ਸਾਡਾ ਦੇਸੀ ਤਰੀਕਾ ਬਾਈ, ਐਂਟੀਬਾਇਓਟਿਕ ਆ ਪੂਰਾ ਨਿੰਮ ਹਨਾ, ਸੁਸਰੀ ਲੱਗਣ ਨਹੀਂ ਦਿੰਦਾ, ਕੜੱਤਣ ਤੇ ਬਾਹਲਾ ਹੁੰਦਾ ਯਾਰ, ਤੁਹਾਨੂੰ ਪਤਾ ਹਨਾ। ਹੋਮ ਲਾਈਟ ਲੈ ਮਿੱਤਰੋ, ਇੱਕ ਡਰਮ ਭਰ ਗਿਆ, ਮੈਨੂੰ ਲੱਗਦਾ ਨੌ ਦਸ ਕੁ ਮਿੰਟ ਲੱਗੇ ਹੋਣਗੇ। ਆਪਾਂ ਤਿੰਨ ਚਾਰ ਥਾਂ ਡੱਬੀਆਂ ਪਾਤੀਆਂ, ਇੱਕ ਉੱਪਰ ਪਾਤੀ ਬਈ ਹਨਾ ਦੇ ਲਾਸਟ 'ਚ, ਨਾਲ ਇੱਕ ਨਿੰਮ ਦੀ ਟਾਹਣੀ ਵੀ ਰੱਖ ਦਿੰਦੇ ਹਾਂ। ਨਿੰਮ ਦੀ ਟਾਹਣੀ ਪਾਉਣ ਤੋਂ ਬਾਅਦ ਲਾ ਦਿਓ ਢੱਕਣ ਇਹਦਾ। ਢੱਕਣ ਲਾਏ ਤੋਂ ਬਾਅਦ ਇੱਕ ਹੋਰ ਬਈ ਤਜਰਬਾ ਕਰਨਾ ਆਪਣਾ ਨਾ, ਜਾਂ ਤਿੰਨੇ ਢੋਲਾਂ 'ਚ ਹਜੇ ਖਾਲੀ ਪਏ ਨੇ ਐਂ ਕਣਕ ਬਾਈ, ਫਿਰ ਦੱਸਦੇ ਹਾਂ ਤੁਹਾਨੂੰ, ਉਹ ਵੀ ਬੜੀ ਘੈਂਟ ਚੀਜ਼ ਆ। ਸਭ ਤੋਂ ਬੈਸਟ ਤਰੀਕਾ ਤਾਂ ਉਹੀ ਆ ਲਾਸਟ ਵਾਲਾ। ਹੁਣ ਇਹ ਢੋਲ ਬੰਦ ਕਰਤਾ, ਦੂਆ ਵੀ ਭਰ ਗਿਆ, ਆਹ ਤੀਆ ਰਹਿ ਗਿਆ। ਤੀਏ ਦੇ ਦਸ ਕੁਆਂਟਲ ਪਏ ਨੇ ਬਈ ਪੱਕੇ। ਬਾਈ ਕਣਕ ਸਾਰੀ ਪਾਉਣ ਤੋਂ ਬਾਅਦ ਨਾ, ਜੇ ਆਪਾਂ ਨਿੰਮ ਡੱਬੀਆਂ ਸਾਰੀਆਂ ਪਾ ਕੇ ਢੋਲਾਂ ਦੇ ਹੇਠੋਂ ਢੱਕਣ ਲਾਤੇ ਨਾ ਪਹਿਲਾਂ ਕਣਕ ਪਾਉਣ ਤੋਂ, ਫਿਰ ਉੱਪਰੋਂ ਕਣਕ ਪਾ ਕੇ ਲਾਤੇ ਤੇ। ਆਹ ਦੇਖੋ ਬਈ, ਚੁਗਣੀ ਮਿੱਟੀ ਨਾਲ ਤੂੜੀ ਪਾਣੀ ਚ ਐਨ ਮਤਲਬ ਗਾਰਾ ਜਿਹਾ ਕਰ ਲਓ ਜਿਹੜਾ ਐਂ ਚਿਪਕ ਜੇ। ਸਾਰੇ ਢੋਲਾਂ ਦੇ ਆਪਾਂ ਨੇ ਐਂ ਲਾਈ ਆ, ਪਹਿਲਾਂ ਹੇਠਾਂ ਲਾਤੀ, ਫਿਰ ਉੱਪਰ ਲਾਤੀ ਬਾਈ। ਇਹਦੇ ਨਾਲ ਯਾਰ ਜਮੀ ਸੁਸਰੀ ਅੰਦਰ ਨਹੀਂ ਪੈ ਸਕਦੀ। ਆਹ ਮਾੜਾ ਟੁੱਟ ਗਿਆ ਤਾਂ ਸਮਰਾਉਣ ਦਾ ਟਾਈਮ ਲੱਗਿਆ, ਇਹਦੇ ਮੈਂ ਲਾਤੀ। ਬਾਈ ਸਕੀਮ ਦੇਖੋ ਤੁਹਾਨੂੰ ਕਿਵੇਂ ਲੱਗੀ। ਇੱਦਾਂ ਕਰਿਓ ਜਿਵੇਂ ਅਸੀਂ ਕਣਕ ਪਾਈ ਆ, ਤੁਹਾਡੀ ਕਣਕ ਨਹੀਂ ਖਰਾਬ ਹੁੰਦੀ। ਬਾਈ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਮਿਲਦੇ ਹਾਂ ਬਾਈ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ।